ਆ ਪੌਣੇ 4 ਸਾਲ ਤੋਂ ਪਹਿਲਾਂ ਜਦੋਂ ਝੋਨੇ ਦੀ ਲਵਾਈ ਦਾ ਟਾਈਮ ਆ ਜਾਂਦਾ ਸੀਗਾ, ਸਾਰੀ ਸਾਰੀ ਰਾਤ, ਚਾਹੇ ਕਣਕ ਦਾ ਹੋਵੇ ਚਾਹੇ ਝੋਨੇ ਦਾ ਹੋਵੇ, ਸਾਰੀ ਸਾਰੀ ਰਾਤਾਂ ਕਾਲੀਆਂ ਕਰ ਦਿੰਦੇ ਸੀਗੇ। ਖੇਤਾਂ ਦੀਆਂ ਵੱਟਾਂ ਤੇ ਫਿਰਦੇ ਸਾਰਾ ਦਿਨ ਲਾਟੂ ਕੰਨੀ, ਬਲਬ ਕੰਨੀ ਝਾਕੀ ਜਾਂਦੇ ਸੀ, ਕਦੋਂ ਆਊ, ਕਦੇ ਆ ਗਈ, ਕਦੇ ਚੱਲ ਗਈ, ਕਦੇ ਆ ਗਈ, ਕਦੇ ਚੱਲ ਗਈ। ਤੇ ਨਾ ਘਰ ਦਾ ਜੀ ਖੇਤ ਸੌਣ ਜੋਗਾ, ਮੋਟਰ ਤੇ ਸੌਣ ਜੋਗਾ, ਨਾ ਘਰੇ ਸੌਣ ਜੋਗਾ। ਖੇਤ ਵਗ ਜਾਂਦਾ ਤਾਂ ਘਰਦਿਆਂ ਨੂੰ ਮਗਰ ਚਿੰਤਾ ਰਹਿੰਦੀ ਤੇ ਗਾਂਹ ਬੰਦੇ ਨੂੰ ਘਰਦਿਆਂ ਦੀ ਚਿੰਤਾ ਰਹਿੰਦੀ। ਇਹ ਹਾਲਾਤ, ਦੁਨੀਆ ਦਾ ਇਹੋ ਜਿਹਾ ਕਿਹੜਾ ਕੰਮ ਜਿਹੜਾ ਕਿ ਸਿਰਫ ਔਰ ਸਿਰਫ ਰਾਤ ਨੂੰ, ਪਰ ਇਹਨਾਂ ਲੋਕਾਂ ਨੇ ਜਿਹੜਾ ਕੰਮ ਬੜਾ ਸੁਖਾਲਾ ਹੋ ਸਕਦਾ ਸੀਗਾ, ਅੱਜ ਪੌਣੇ 4 ਸਾਲ ਹੋ ਗਏ, ਤੁਸੀਂ ਮੈਨੂੰ ਬਾਹਾਂ ਖੜੀਆਂ ਕਰਕੇ ਦੱਸਿਓ ਕਿ ਦਿਨੇ ਖੇਤਾਂ ਵਾਲੀ ਲਾਈਟ ਆਉਂਦੀ ਹੈ ਕਿ ਨਹੀਂ ਆਉਂਦੀ? ਤੇ ਜੇ ਹੁਣ ਆ ਸਕਦੀ ਹੈ ਮੇਰੇ ਵੀਰੋ, ਇਹ ਪਹਿਲਾਂ ਕਿਉਂ ਨਾ ਆਈ? ਕਿਉਂ ਲੋਕਾਂ ਨੂੰ ਖੱਜਲ ਕਰੀ ਗਏ? ਇਸੇ ਤਰੀਕੇ ਆਪਾਂ ਗੱਲ ਕਰ ਲਓ ਨਹਿਰੀ ਪਾਣੀ ਦੀ। ਬੜਾ ਲੰਬਾ ਸਮਾਂ ਚਾਹੇ ਕਾਂਗਰਸ ਰਹੀ ਚਾਹੇ ਅਕਾਲੀ ਦਲ ਰਿਹਾ, ਮੋਰਚੇ ਲਵਾਉਂਦੇ ਰਹੇ। SYL ਦੇ ਨਾਂ ਤੇ ਲਾ ਲਓ ਮੋਰਚਾ, ਲੜਾ ਦਿਓ ਲੋਕਾਂ ਨੂੰ, ਮਰਵਾ ਦਿਓ ਲੋਕਾਂ ਦੇ ਮੁੰਡਿਆਂ ਨੂੰ। ਪਾਣੀ ਤਾਂ ਗੁਆਂਢੀ ਰਾਜਾਂ ਨੂੰ ਇਹ ਚੁੱਪ ਚਪੀਤੇ ਐਂ ਦਈ ਗਏ। ਮੈਂ ਤੁਹਾਨੂੰ ਪੁੱਛਦਾ ਕਿ ਪਿਛਲੇ 3.5 ਪੌਣੇ 4 ਸਾਲਾਂ ਦੇ ਵਿੱਚ ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਪੂਰੇ ਪੰਜਾਬ ਦੇ ਖੇਤਾਂ ਨੂੰ ਪਾਣੀ ਪਹੁੰਚਿਆ ਕਿ ਨਹੀਂ ਪਹੁੰਚਿਆ? ਹਜ਼ਾਰਾਂ ਕਿਲੋਮੀਟਰ ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਪਾਣੀ ਖੇਤਾਂ ਨੂੰ ਪਹੁੰਚ ਗਿਆ। ਇਹ ਪਾਣੀ ਜੇ ਹੁਣ ਪਹੁੰਚ ਸਕਦਾ ਹੈ ਤੇ ਪਹਿਲਾਂ ਇਹਨਾਂ ਕਾਂਗਰਸੀ ਅਕਾਲੀਆਂ ਦੇ ਵੇਲੇ ਉਦੋਂ ਕਿਉਂ ਨਾ ਪਹੁੰਚਿਆ ਜੀ? ਉਦੋਂ ਪਾਣੀ ਕਿੱਥੇ ਜਾਂਦਾ ਸੀ ਇਹ? ਇਹਨਾਂ ਵੇਲੇ ਪਾਣੀ ਚੁੱਪ ਚਪੀਤੇ ਦੂਏ ਰਾਜਾਂ ਨੂੰ ਦੇਈ ਗਏ ਤੇ ਉਹਨਾਂ ਨਾਲ ਅੱਟੀਆਂ ਸੱਟੀਆਂ ਲਾ ਕੇ ਪਤਾ ਨਹੀਂ ਆਪਦੇ ਨਿੱਜੀ ਲਾਹੇ ਕੀ ਲਈ ਗਏ।